ਦੱਸ ਦਈਏ ਕਿ ਜਿੱਥੇ ਭਗਵੰਤ ਮਾਨ ਦੀ ਸਰਕਾਰ ਆਮ ਲੋਕਾਂ ਨੂੰ ਹਸਪਤਾਲੀ ਸਹੂਲਤਾਂ ਦੇਣ ਦੇ ਵੱਡੇ ਵੱਡੇ ਵਾਅਦੇ ਕਰ ਰਹੀ ਹੈ, ਉੱਥੇ ਹੀ ENT ਹਸਪਤਾਲ ਦੇ ਵਾਅਦੇ ਜਿਹੜੇ ਨੇ ਉਹ ਝੂਠੇ ਦੇਖਣ ਨੂੰ ਮਿਲ ਰਹੇ ਨੇ। Amritsar ਦੇ ਮਜੀਠਾ ਰੋਡ ENT hospital ਦੇ ਹਾਲਾਤ ਕੁਝ ਅਜਿਹੇ ਨੇ ਕਿ ਜਿੱਥੇ ਮਰੀਜ਼ 6-6 ਚੱਕਰ ਲਾਉਣ ਤੋਂ ਬਾਅਦ ਵੀ ਉਹਨਾਂ ਦਾ ਇਲਾਜ ਨਹੀਂ ਹੋ ਪਾ ਰਿਹਾ। ਲੋਕ ਉੱਥੇ ਪਰੇਸ਼ਾਨ ਹੋ ਰਹੇ ਨੇ। ਮਰੀਜ਼ਾਂ ਦਾ ਕਹਿਣਾ ਹੈਗਾ ਕਿ ਅਜੇ ਤੱਕ ਆਪਾਂ ਕਈ ਚੱਕਰ ਲਗਾ ਚੁੱਕੇ ਹਾਂ, ਹਸਪਤਾਲਾਂ ਦੀਆਂ ਜਿਹੜੀਆਂ ਮਸ਼ੀਨਾਂ ਨੇ ਉਹ ਖਰਾਬ ਨੇ। ਡਾਕਟਰਾਂ ਦਾ ਕਹਿਣਾ ਹੈ ਕਿ ਤੁਸੀਂ ਇੱਥੋਂ ਚਲੇ ਜਾਓ, ਤੁਹਾਡਾ ਇਲਾਜ ਅਜੇ ਨਹੀਂ ਹੋ ਸਕਦਾ। ਸੋ ਮਰੀਜ਼ਾਂ ਦਾ ਕਹਿਣਾ ਹੈ ਕਿ ਸਾਡੇ ਸਮਝ ਤੋਂ ਪਰੇ ਹੈ ਕਿ ਅਸੀਂ ਇੱਥੇ ਹੁਣ ਕੀ ਕਰੀਏ। ਸੋ ਆਓ ਮਰੀਜ਼ਾਂ ਦੀ ਤੁਹਾਨੂੰ ਹੱਡ ਬੀਤੀ ਸੁਣਾਉਂਦੇ ਹਾਂ।
ਬੂਟ ਸਿੰਘ।
ਕਿਹੜੇ ਪਿੰਡ ਤੋਂ ਆਏ ਹੋ?
ਅਜਨਾਲੇ ਤੋਂ, ਭੱਖਾ ਤਾਰਾ ਸਿੰਘ।
ਤੇ ਕਦੋਂ ਦੇ ਆਏ ਤੁਸੀਂ ਇੱਥੇ?
ਇੱਥੇ ਅਸੀਂ ਆਏ ਜੇ 6:45 ਵਜੇ।
6:45 ਵਜੇ ਦੇ।
ਪਹਿਲਾਂ ਵੀ ਪਤਾ ਕਿੰਨੇ ਚੱਕਰ ਮਾਰੇ, ਖਰੇ ਮਹੀਨਾ ਹੀ ਹੋ ਗਿਆ, ਡੇਢ ਹੋਇਆ। ਕਦੀ ਅੱਜ ਆ ਜਾਓ, ਕੱਲ੍ਹ ਆ ਜਾਓ, ਪਰਸੋਂ ਆ ਜਾਓ। ਤੇ ਹੁਣ ਵੀ ਆਖਣ ਲੱਗੇ ਵੀ ਇੱਥੇ ਕਦੀ ਮਸ਼ੀਨ ਖਰਾਬ ਹੋ ਗਈ ਆ, ਡਾਕਟਰ ਸਾਹਿਬ ਇੱਥੇ ਨਹੀਂ ਹੈਗੇ, ਤੇ ਆਹ ਫਾਈਲ ਜੀ ਬਣਾ ਕੇ ਦੇ ਦਿੱਤੀ, ਫਾਈਲ ਤਾਂ ਬਣੇ ਦਿਨਾਂ ਦੀ ਪਈ ਪਈ ਆ।
ਕਿੰਨੀ ਮੁਸ਼ਕਲ ਆਉਂਦੀ ਪਈ ਹੈ ਜੀ?
ਮੁਸ਼ਕਲ ਤਾਂ ਵੀ ਹੁਣ ਦੇਖੋ, ਗਰੀਬ ਆਦਮੀ ਹੈ, ਕਿਰਾਇਆ ਵੀ ਨਹੀਂ ਖਰਚਿਆ ਜਾਂਦਾ ਆ। 35-40 ਕਿਲੋਮੀਟਰ ਹੈ ਉੱਥੋਂ ਅਜਨਾਲਾ, ਤੇ ਉੱਥੋਂ ਆ ਕੇ ਤਾਂ ਸਵੇਰ ਦੇ ਭੁੱਖੇ ਤੇ ਆਏ ਬੈਠੇ ਆ। ਤੇ ਇਹ ਦਵਾਈਆਂ ਤਾਂ ਆਖਦੇ ਨੇ ਬਾਜ਼ਾਰੋਂ ਲਿਆਓ ਜੀ, ਬਾਜ਼ਾਰੋਂ ਲਿਆਓ।
ਕਿੰਨੇ ਕਿੰਨੇ ਦੀਆਂ ਦਵਾਈਆਂ ਲੈਂਦੇ ਪਏ ਹੋ?
ਅਜੇ ਤਾਂ ਚਲੋ ਅੱਜ ਆਪਰੇਸ਼ਨ ਹੋਣਾ ਸੀ, ਆਹ ਜਿਹੜੇ ਮਰੀਜ਼ ਪਹਿਲਾਂ ਦੇ ਆਏ ਨੇ ਉਹਨਾਂ ਨੇ ਵੀ ਸਭ ਦੱਸਣ ਡਏ ਨੇ, ਆਂਹਦੇ ਵੀ ਕੋਈ ਕਿੰਨੀ ਦਵਾਈ ਆਉਂਦੀ।
ਕੀ ਮੁਸ਼ਕਲ ਆਉਂਦੀ ਪਈ ਤੁਹਾਨੂੰ?
ਸਾਨੂੰ ਤਾਂ ਮੁਸ਼ਕਲ, ਸਾਡਾ ਆਪਰੇਸ਼ਨ ਸਾਡਾ ਅਜੇ ਤੱਕ ਹੋਣ ਨਹੀਂ ਡਿਆ।
ਕਿੰਨੇ ਗੇੜੇ ਮਾਰ ਲਏ ਤੁਸੀਂ ਇੱਥੇ?
ਇੱਥੇ ਹੁਣ ਚਾਰ ਪੰਜ ਦੇ ਗੇੜੇ ਵੱਜ ਚੁੱਕੇ ਆ।
ਤੇ ਡਾਕਟਰ ਕੀ ਕਹਿੰਦੇ ਪਏ?
ਹਾਂਜੀ?
ਡਾਕਟਰ ਕੀ ਕਹਿੰਦੇ ਪਏ?
ਡਾਕਟਰ, ਨਰਸਾਂ ਹੀ ਮਿਲੀਆਂ ਸਾਨੂੰ।
ਡਾਕਟਰ ਮਿਲਿਆ ਨਹੀਂ ਵੱਡਾ?
ਨਹੀਂ, ਡਾਕਟਰ ਨਹੀਂ ਮਿਲਿਆ। ਇਹਨੇ ਮਸ਼ੀਨ ਖਰਾਬ ਹੋ ਗਈ ਹੈ।
ਇਹ ਮਸ਼ੀਨ ਖਰਾਬ ਹੋ ਗਈ ਹੈ?
ਆ ਮਸ਼ੀਨ ਖਰਾਬ ਹੋ ਗਈ ਹੈ।
ਕੀ ਮੰਗ ਕੀ ਕਰਦੇ ਹੋ ਤੁਸੀਂ ਸਰਕਾਰ ਕੋਲੋਂ?
ਮੰਗ ਇਹੋ ਕਰਦੇ ਵੀ ਆਂਹਦੇ ਵੀ ਸਰਕਾਰੀ ਹਸਪਤਾਲ ਦੇ ਫ੍ਰੀ ਆ, ਫ੍ਰੀ ਆ, ਅੱਖਾਂ ਦਾ ਫ੍ਰੀ ਹੁੰਦਾ ਤੇ ਫ੍ਰੀ ਹੋਣਾ ਚਾਹੀਦਾ ਨਾ ਫਿਰ। ਬਸ ਸਾਰਾ ਗਰੀਬ ਆਦਮੀ, ਬਜ਼ੁਰਗ ਬੰਦੇ ਕਿੱਥੇ ਜਾਣਗੇ?
ਗਰਮੀ ਵੀ ਕਹਿੰਦੇ ਵਧੀ ਪਈ।
ਹਾਂਜੀ?
ਗਰਮੀ ਕਿੰਨੀ ਇੱਥੇ? ਗਰਮੀ ਕਿੰਨੀ ਮੈਂ ਕਿਹਾ ਇੱਥੇ?
ਗਰਮੀ ਤਾਂ ਹੈਗੀ ਹੈ, ਗਰਮੀ ਤੁਹਾਡੇ ਸਾਹਮਣੇ ਹੀ ਹੈ, ਬੱਤੀ ਹੁਣੇ ਬੰਦ ਹੋ ਗਈ, ਪੱਖੇ ਤੇ ਹੀ ਆ ਨਾ ਮਾੜਾ ਮੋਟਾ।
ਹਾਂਜੀ, ਮੈਂ ਰਮੇਸ਼ ਕੁਮਾਰ, ਪਿੰਡ ਕਰਨਾਲਾ, ਕੱਥੂ ਨੰਗਲ ਦੇ ਲਾਗੇ।
ਕਦੋਂ ਦੇ ਖੜੇ ਇੱਥੇ ਤੁਸੀਂ?
ਅਸੀਂ ਸਵੇਰ 7:30 ਵਜੇ ਦੇ ਆਏ ਹਾਂ ਜੀ, ਤੇ ਦਵਾਈਆਂ ਪਾਈਆਂ, ਉਹਨਾਂ ਟੈਸਟ ਕੀਤੇ ਆ।
ਕਿਹੜੀ ਜਗ੍ਹਾ ਖੜੇ ਹੋ? ਕਿਹੜੇ ਹਸਪੀਟਲ?
ਹਾਂਜੀ?
ਕਿਹੜੇ ਹਸਪੀਟਲ ਖੜੇ ਹੋ?
ਇਹ ਸਰਕਾਰੀ ਹਸਪੀਟਲ ਹੈ, ਅੱਖਾਂ ਦਾ ਹਸਪਤਾਲ।
7 ਵਜੇ ਦੇ ਖੜੇ ਹੋ?
ਹਾਂਜੀ।
ਕੀ ਕਹਿੰਦੇ ਕਿ ਪਏ ਡਾਕਟਰ?
ਉਹ ਮੈਡਮ ਕਹਿੰਦੇ ਕਿ ਅਜੇ ਤਰੀਕ ਲਿਖ ਕੇ ਦੇਣੇ, ਹੁਣ ਕੀ ਪਤਾ ਕਿੰਨੀ ਤਰੀਕ ਪਾਉਣੇ।
ਨਹੀਂ, ਕੋਈ ਰੀਜਨ ਦੱਸਿਆ ਉਹਨਾਂ ਨੇ ਕੀ ਖਰਾਬ ਹੋ ਗਿਆ?
ਖਰਾਬ ਕੁਛ ਨਹੀਂ ਆ, ਦੱਸਿਆ ਕੁਛ ਨਹੀਂ ਇਹਨਾਂ ਨੇ ਜੀ। ਅਜੇ ਦੱਸਿਆ ਕੁਛ ਨਹੀਂ ਹੈਗਾ ਇਹਨਾਂ ਨੇ।
ਉਹ ਕਹਿੰਦੇ ਪਏ ਮਸ਼ੀਨ ਖਰਾਬ ਹੋ ਗਈ ਤੁਹਾਡੀ।
ਹੁਣ ਕੀ ਪਤਾ ਮਸ਼ੀਨ ਖਰਾਬ ਹੋ ਗਈ, ਕੀ ਹੋ ਗਿਆ, ਕੀ ਨਹੀਂ।
ਕਿੰਨੇ ਚਿਰ ਦੇ ਖੜੇ ਹੋ ਤੁਸੀਂ?
ਅਸੀਂ ਸਵੇਰ 7:30 ਵਜੇ ਦੇ ਆਏ ਆ ਜੀ।
ਤੇ ਹੁਣ ਕਦੋਂ ਦੀ ਤਰੀਕ ਕਹਿੰਦੇ ਪਏ ਆ?
ਅਜੇ ਲਿਖ ਕੇ ਨਹੀਂ ਦਿੱਤਾ ਸਾਨੂੰ ਕੁਛ ਜੀ।
ਤੇ ਦਵਾਈਆਂ ਦਵਾਈਆਂ ਖਰੀਦ ਲਈਆਂ ਤੁਸੀਂ?
ਤੇ ਦਵਾਈਆਂ ਮੰਗਾ ਲਈਆਂ ਉਹਨਾਂ ਨੇ, 1700 ਦੀ ਦਵਾਈ ਆਈ ਹੈ।
1700 ਰੁਪਏ?
1700 ਦੀ।
ਅੱਛਾ, ਤੇ ਹੁਣ ਕਹਿੰਦੇ ਪਏ ਆ ਕਿ ਮਸ਼ੀਨ ਖਰਾਬ ਹੋ ਗਈ?
ਹਾਂਜੀ।
ਕੀ ਮੰਗ ਕੀ ਕਰਦੇ ਹੋ ਸਰਕਾਰ ਕੋਲ ਤੁਸੀਂ?
ਹਾਂਜੀ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਰਕਾਰ ਨੂੰ ਹੁਣ ਗਰੀਬ ਬੰਦੇ ਅਸੀਂ, ਰੋਜ਼ ਦਿਹਾੜੀ 100 ਰੁਪਏ ਕਿਰਾਇਆ ਫੂਕ ਕੇ ਆਉਂਦੇ ਅਸੀਂ। ਕਿੰਨਾ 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 ਗਰੀਬ ਬੰਦਾ, 250 ਰੁਪਏ ਦਿਹਾੜੀ ਆ, 100 ਰੁਪਏ ਕਿਰਾਇਆ ਫੂਕਦੇ ਬਚਣਾ ਕੀ ਹੈ? 150 ਤੇ ਕੋਈ ਖਾਣਾ ਪੀਣਾ ਵੀ ਹੁੰਦਾ ਵਾ, ਤੇ ਗਰੀਬ ਬੰਦਾ ਕਿੱਥੋਂ ਕੀ ਕਰੂ?
ਕੀ ਪ੍ਰੋਬਲਮ ਕੀ ਸੀ ਤੁਹਾਨੂੰ? ਪ੍ਰੋਬਲਮ ਕੀ ਹੁੰਦੀ ਪਈ?
ਪ੍ਰੋਬਲਮ ਇਹ ਸਾਡੇ ਅੱਖ ਦਾ ਆਪਰੇਸ਼ਨ ਹੋ ਜਾਏ ਸਾਡੇ ਹੁਣ। ਅੱਜ ਮਹੀਨਾ ਹੋ ਗਿਆ ਹੁੰਦੇ ਨੂੰ।
ਇੱਥੇ ਗੇੜੇ ਮਾਰਦੇ?
ਹਾਂਜੀ, ਕਦੇ ਕਹਿੰਦੇ ਤੁਹਾਡਾ ਬੀਪੀ ਵੱਧ ਗਿਆ, ਕਦੀ ਕੁਛ ਕਹਿੰਦੇ ਆ, ਕਦੀ ਕੁਛ ਕਹਿੰਦੇ ਆ।
ਬਹਾਨੇ ਲਾਈ ਜਾਂਦੇ?
ਕੱਲ੍ਹ ਆਏ ਆ ਤੇ ਸਭ ਕੁਝ ਚੈੱਕ ਕੀਤਾ ਤੇ ਕਹਿੰਦੇ ਜਾਓ ਫਾਈਲ ਬਣਵਾ ਲਓ। ਅੱਜ ਆਏ ਆ, ਕਹਿੰਦੇ ਡਾਕਟਰ ਸਾਹਿਬ ਨਹੀਂ ਆਏ ਆ।